ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਅੱਜ ਮੈਂ ਵਲੌਗ ਸਟਾਰਟ ਕਰਦੀ ਪਈ ਕਿਉਂਕਿ ਅੱਜ ਸੰਡੇ ਹੈ ਤੇ ਹੁਣ ਅਸੀਂ ਨਹਾ ਧੋ ਕੇ ਰੈਡੀ ਹੋਵਾਂਗੇ ਕਿਉਂਕਿ ਸਾਡੇ ਪੜੋਸ 'ਚ ਪਾਰਟੀ ਹੈਗੀ ਹੈ। ਉਹਦਾ ਥੋੜਾ ਮੋਟਾ ਬਣਾਵਾਂਗੇ, ਦਿਖਾਵਾਂਗੇ। ਸਾਰਿਆਂ ਦੀ ਹਾਲਤ ਦੇਖੋ, ਕੋਈ ਨਹੀਂ ਉੱਠਿਆ, ਡੈਡੀ ਤੇ ਮੇਰੇ ਸਿਵਾ।
ਅੱਜ ਸੰਡੇ।
ਅੱਜ ਸੰਡੇ ਹੈ।
ਅੱਜ ਮੇਰੀ ਛੁੱਟੀ।
ਤੁਹਾਡੀ ਛੁੱਟੀ ਹੈ ਤੇ ਜਾਣਾ ਨਹੀਂ ਹੈ? ਅੱਛਾ ਚਲੋ।
ਅੱਜ ਆਰਾਮ ਕਰਾਂਗੇ।
ਵੈਸੇ ਤੇ ਅਸੀਂ ਕੰਮ ਕਰਾਂਗੇ, ਐਵੇਂ ਹੋ ਨਹੀਂ ਸਕਦਾ।
ਕਿਉਂ ਨਹੀਂ ਹੋ ਸਕਦਾ?
ਨਾ, ਮੈਂ ਨਹੀਂ ਕਰਦੀ।
ਕਰੋ ਸਾਰੇ।
ਜਮਾਂ ਨਹੀਂ ਕਰਦੀ। ਰਲ ਮਿਲ ਕੇ, ਰਲ ਮਿਲ ਕੇ ਤੁਸੀਂ ਵੀ ਹੈਗੇ ਹੋ ਵਿੱਚ।
ਮੈਂ ਤਾਂ ਬੈੱਡ ਤੇ ਸੋਵਾਂਗੀ।
ਬੈੱਡ ਤੇ ਸੋਗੇ, ਮੰਜੇ ਤੇ ਸੋ ਜਾਓ।
ਮੈਂ ਬੈੱਡ ਤੇ।
ਤੇ ਹੁਣ ਇੱਥੇ ਕੱਪੜੇ ਪ੍ਰੈਸ ਹੋ ਜਾਂਦੇ ਨੇ। ਮੈਂ ਤਾਂ ਕਰ ਨਹੀਂ ਸਕਦੇ ਨਾ, ਕਿਉਂਕਿ ਮੇਰੇ ਤਾਂ ਸਿਤਾਰੇ ਜਿਹੇ ਲੱਗੇ ਹੋਏ ਨੇ ਉਸ ਫਰੋਕ ਤੇ। ਕੀ ਕਰ ਦੋਗੇ? ਉਹ ਸਾਰੇ ਖੜੇ ਰੰਗ, ਜਿੱਥੇ ਵੀ ਮੈਂ ਜਾਂਦੀ ਹਾਂ ਨਾ, ਉੱਥੇ ਸਾਰੇ ਸਿਤਾਰੇ ਲਹਿ ਜਾਂਦੇ ਨੇ।
ਨਵਦੀਪ ਵਾਸਤੇ ਕੀ? ਨਵਦੀਪ ਨਵਦੀਪ ਵਾਸਤੇ ਕੀ ਲੈਣਾ ਹੈ? ਨਵਦੀਪ ਵਾਸਤੇ ਲਿਆਏ ਸੀ ਫਰੋਕ ਤੇ ਵੱਡੀ, ਪਤਾ ਨਹੀਂ ਕੀ ਕਹਿੰਦੇ, ਸ਼- ਸ਼ਰਾਰਾ ਹੁੰਦਾ ਹੈ, ਗਰਾਰਾ ਕੀ ਹੁੰਦਾ ਹੈ, ਉਹ ਲੈ ਕੇ ਆਏ ਸੀ। ਉਹ ਵੱਡਾ ਜ਼ਿਆਦਾ ਆ ਗਿਆ ਤੇ ਇਹਨੂੰ ਕਰਕੇ ਆਵਾਂਗੇ ਵਾਪਸ।
ਪਿਆਰਾ ਸੀ ਬਹੁਤ ਜ਼ਿਆਦਾ।
ਸਾਰੇ ਪੁੱਛਦੇ ਪਏ ਨੇ ਵੀ ਕੀ ਹੈ ਬੇਟਾ, ਦੱਸੋ ਕੀ ਹੈ, ਅਠਾਰਾਂ ਤਰੀਕ ਨੂੰ ਕੀ ਹੈ?
ਕੋਈ ਨਹੀਂ, ਰਾਤੀ ਦੱਸਾਂਗੇ, ਕੋਈ ਨਹੀਂ।
ਤੂੰ ਚੁੰਨੀ ਕਰ, ਚੁੰਨੀ ਕਿੱਥੇ ਤੇਰੀ?
ਉਹ ਨਾ, ਇਹ ਵਾਲ ਗਿੱਲੇ ਸੀ ਇਸ ਕਰਕੇ।
ਗਿੱਲੇ ਵਾ ਸੁੱਕ ਗਏ ਹੋਣੇ ਹੁਣ ਤਾਂ, ਕਰ ਲੈ। ਤਿਆਰੀਆਂ ਹੋ ਰਹੀਆਂ ਨੇ, ਛੇਤੀ ਹੋ ਜਾਓ ਤਿਆਰ, ਉੱਥੇ ਸਾਰਾ ਕੁਝ।
ਹੋ ਗਈ ਇੱਥੇ।
ਤੂੰ ਤਾਂ ਹੋ ਗਈ ਤਿਆਰ, ਤੇਰੀ ਮਾਂ ਕੋਲ ਨਹੀਂ, ਸਾਰਾ ਕੁਝ ਖਤਮ ਹੋ ਜਾਣਾ, ਫਿਰ ਆਪਾਂ ਜਾਵਾਂਗੇ, ਠੀਕ ਹੈ? ਆਹੋ। ਇਧਰ ਹਰਮਨ, ਇਹਨੂੰ ਕਹਿ ਕਹਿ ਕੇ ਨਹਾ ਲੈ, ਨਹਾ ਲੈ, ਅਜੇ ਜੂੜਾ ਕਰਨ ਵਾਲਾ ਆਂਦਾ ਪਿਆ। ਠੀਕ ਹੈ, ਤੁਸੀਂ ਅੱਧਾ ਘੰਟਾ ਹੋਰ ਨਹੀਂ ਨਿਕਲਦੇ ਜੇ ਮੇਰੇ ਹਿਸਾਬ ਨਾਲ।
ਬਾਰਾਂ ਤਾਂ ਵੱਜ ਹੀ ਗਏ ਨੇ।
ਹੋਰ ਕੀ।
ਗੱਲ ਹੋਈ ਖੜੀ ਜਾਂਦੀ।
ਤੁਸੀਂ ਛੇਤੀ ਕਰ ਲੋ, ਇੱਕ ਦੂਜੇ ਤੋਂ ਮਾਂ ਪੁੱਤਰ ਚਾਰ ਚੁੱਕੇ ਵੱਧਦੇ ਹੀ ਹੋ ਤੁਸੀਂ, ਘੱਟ ਕੋ ਨਹੀਂ ਗਏ ਹੈ।
ਇਹਨੂੰ ਡੈਡੀ ਨੂੰ ਪਕੜਾ ਦੇ, ਕਹਿੰਦੇ ਨਾ ਕੱਟ ਦੇਣਗੇ।
ਮੈਂ ਮੈਨੂੰ ਫੜਾ।
ਮੰਨਦਾ ਤਾਂ ਕੋਈ ਨਹੀਂ। ਛੇਤੀ ਕਰ ਲੋ ਯਾਰ।
ਬਾਰਾਂ।
ਬਾਰਾਂ ਦਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਤਿਆਰ ਹੋਏ। ਸ਼ਰਟ ਕੈਂਸਲ, ਹੁਣ ਸ਼ਰਟ ਪੈਂਦੀ ਪਈ ਹੈ। ਓਏ ਇਧਰ ਤਾਂ ਵੇਖ। ਓਏ।
ਲਿਆਂਦੀ ਸੀ।
ਨਵੀਂ ਟੀ-ਸ਼ਰਟ ਲਿਆਂਦੀ, ਉਹ ਲਾ ਕੇ ਰੱਖਦੀ, ਪਾਈ ਨਹੀਂ ਭਾਈ ਸਾਹਿਬ ਨੇ। ਇਧਰ ਵੇਖੀ ਮਾੜੇ ਫੇਰ ਬਣੇ, ਇਧਰ ਤਾਂ ਵੇਖ।
ਹੈਗੀ ਹੈ।
ਦੇਖ ਲੈ, ਆ ਟੀ-ਸ਼ਰਟ ਦੇਖੋ ਕਿੰਨੀ ਸੋਹਣੀ ਹੈ।
ਮੈਂ ਲੈ ਕੇ ਆਈ ਹਾਂ ਇਹਨੂੰ ਵਾਸਤੇ ਹੁਣੇ।
ਸਪੈਸ਼ਲ ਜਾ ਕੇ ਲੈ ਕੇ ਆਇਆ, ਪਰ ਮਲੰਗ ਆ ਫਿਰ ਇਹੀ ਗੱਲ।
ਮੇਰਾ ਦੇਵਰ, ਮੇਰੀ ਦਰਾਣੀ, ਆ ਨਿੱਕਾ ਜਿਹਾ ਕਾਕੂ ਜਿਹਦਾ ਫੰਕਸ਼ਨ ਕਰ ਰੱਖਿਆ ਹੈ ਜੀ। ਓਏ, ਰੋਈ ਜਾਂਦਾ ਹੈ।
ਜੀ ਅਸੀਂ ਆ ਕੇ ਘਰੇ ਗਏ ਸੀ, ਪਰ ਉੱਥੇ ਅਸੀਂ ਵਲੌਗ ਬਣਾ ਨਹੀਂ ਸਕੇ ਕਿਉਂਕਿ ਡੀਜੇ ਚੱਲੀ ਜਾਂਦਾ ਸੀ, ਫਿਰ ਕਾਪੀਰਾਈਟ, ਹਾਂ, ਤੇਜ਼ ਆਵਾਜ਼ 'ਚ ਚੱਲੀ ਜਾਂਦਾ ਸੀ, ਫਿਰ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆ ਕੇ ਘਰੇ ਆਲਸ ਦੇ ਮਾਰੇ ਹੋਏ ਸੁੱਤੇ ਪਏ ਨੇ।
ਹੈ।
ਉੱਠ ਕੇ ਬਹਿ ਗਈ ਨਵਦੀਪ। ਹਾਂ।
ਖਾ ਪੀ ਕੇ ਬ- ਬਹੁਤ ਮਸਤ।
ਹਾਂ, ਮਸਤ।
ਸੀ ਮੈਂ ਅੱਜ ਪਰ ਉਸਰੇ ਇਹ ਹੈਗੇ ਕੋਣੀ ਤਾਂ ਵਲੋਗ ਚ ਆਇਆ ਨਹੀਂ ਸਕੀ।
ਜੀ। ਹੁਣ ਇੱਥੇ ਚਾਹ ਬਣਦੀ ਪਈ ਹੈ, ਬਣਾ ਦਿੱਤੀ। ਕਾਪੀਰਾਈਟ ਨਾ ਜੇ ਮੰਮੀ।
ਨਵਦੀਪ ਵਾਸਤੇ ਡਰੈਸ ਲਿਆਂਦੀ ਸੀ, ਉਹ ਇਹਨੂੰ ਫਿੱਟ ਨਹੀਂ ਆਈ। ਹੁਣ ਚੱਲਿਆ ਫਿਰ ਚੇਂਜ ਕਰਨਾ, ਨਾਲ ਲੈ ਕੇ ਜਾਣਾ ਹੁਣ ਇਹਨੂੰ।
ਆਪਣਾ ਇੱਕ ਵਾਰੀ ਜ਼ਰੂਰ ਹੁੰਦਾ ਹੈਗਾ ਚੇਂਜ।
ਇੱਕ ਵਾਰ ਤਾਂ ਹੁੰਦਾ ਹੀ ਹੁੰਦਾ। ਡੇਢ ਘੰਟਾ ਲਾਉਣ ਤੋਂ ਬਾਅਦ ਆ ਗਏ ਨੇ ਬਾਹਰ।
ਕਈ ਡਰੈਸਾਂ ਪਾ ਪਾ ਕੇ ਵੇਖੀਆਂ ਨੇ, ਕਈ ਡਰੈਸਾਂ ਪਾ।
ਹਾਂ, ਮੈਂ ਦੇਖਦਾ ਰਿਹਾ ਉੱਥੇ ਅੰਦਰ ਵਿਚਾਰਿਆਂ ਦੀ ਜਮਾਂ ਹੀ ਹੁਣ ਦੁਕਾਨ ਉਹਨਾਂ ਦੀ ਮਤਲਬ ਖਿਲਾਰਤੀ ਸਾਰੀ, ਖਿਲਾਰ ਕੇ ਆਈ ਹੁਣ। ਆ ਗਿਆ ਮਾਰਕੀਟ ਸਬਜ਼ੀ ਲੈਣ, ਤੇ ਵਾਧੂ ਰੌਣਕ ਹੁੰਦੀ ਹੈ ਸ਼ਾਮ ਦੇ ਟਾਈਮ। ਮੰਡੀ ਰੋਡ ਹੈ ਜੀ।
ਜੀ। ਹੁਣ ਅਸੀਂ ਆ ਕੇ ਘਰੇ, ਮੰਮੀ ਨੇ ਲੈ ਲਿਆ ਮੇਰਾ ਸੂਟ ਜਿਹੜਾ ਕਿ ਮੈਂ ਆਪਣੇ ਬਰਥਡੇ ਤੇ ਪਾਉਂਗੀ। ਇਹ ਗਿਫਟ ਹੀ ਹੈ ਮੰਮੀ ਤੇ ਡੈਡੀ ਵੱਲੋਂ। ਚਲੋ ਦਿਖਾਨੀ ਹਾਂ ਤੁਹਾਨੂੰ। ਇਹ ਪਰਪਲ ਕਲਰ ਦਾ ਫਰੋਕ ਲਿੱਤੀ ਹੈ। ਫਰੋਕ ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਤੇ ਪਲਾਜੋ ਹੈ ਇੱਧਰ, ਆਹ ਵਾਲਾ ਪਲਾਜੋ ਤੇ ਆਹ ਫਰੋਕ। ਇੱਥੇ ਚੁੰਨੀ ਪਈ ਜਿਹੜੀ ਕਿ ਮੈਂ ਪਾਣੀ ਨਹੀਂ, ਮੈਂ ਦੂਸਰੀ ਆਪਣੀ ਹੋਲੀ ਪਾ ਲੂੰਗੀ, ਕਿਉਂਕਿ ਇਹ ਵਾ ਇਹ ਵਾਲੀ ਐਵੇਂ ਜਿਹੀ ਨਾਲ ਨਾਲ ਦੀ ਪਸੰਦ ਹੀ ਨਹੀਂ ਮੈਨੂੰ। ਗੋਲਡਨ ਜਿਹੀ ਪਾ ਲੂੰਗੀ, ਉਹੀ ਵਧੀਆ ਲੱਗੂਗੀ ਮੈਨੂੰ ਤਾਂ। ਹੁਣ ਤੈਨੂੰ ਪਤਾ ਹੀ ਚੱਲ ਗਿਆ ਬਰਥਡੇ ਆ ਮੇਰਾ ਅਠਾਰਾਂ ਤਰੀਕ ਨੂੰ। ਬਰਥਡੇ ਤਾਂ ਵਿਸ਼ ਕਰ ਦਿਓ, ਅੱਜ ਹੀ ਕਰ ਦਿਓ, ਐਡਵਾਂਸ 'ਚ ਹੀ ਕਰ ਦਿਓ। ਚਲੋ ਹਾਂਜੀ, ਆਹ ਡੈਡੀ ਔਰ ਮੰਮੀ ਨੇ ਮੈਨੂੰ ਗਿਫਟ ਦਿੱਤਾ ਮੇਰੇ ਬਰਥਡੇ ਦਾ। ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ।
ਹਾਂਜੀ, ਇੱਥੇ ਖਾ ਰਹੇ ਨੇ ਦਾਲ ਚਾਵਲ। ਚਾਵਲ ਬਣਾਏ ਸੀ ਥੋੜੇ ਜਿਹੇ, ਵੈਸੇ ਤਾਂ ਉੱਥੋਂ ਖਾ ਕੇ ਬਹੁਤ ਕੁਛ ਆਏ ਨੇ, ਠੂਸੇ ਆਏ ਨੇ ਤੇ ਆ ਦਾਲ ਉਧਰੋਂ ਹੀ ਆਈ ਹੈ ਚਾਚੇ ਘਰੋਂ। ਉਹ ਬੈਠਾ ਖਾਂਦਾ ਪਿਆ।
ਸਾਰਾ ਕੁਝ ਪੜੋਸ 'ਚ ਕਿਤੇ
ਖਾ ਕੇ ਆਏ ਐ ਰੱਜ ਕੇ।
ਜਦੋਂ ਪੜੋਸ 'ਚ ਕਿਤੇ ਪ੍ਰੋਗਰਾਮ ਪ੍ਰੋਗਰਾਮ ਹੁੰਦਾ ਨਾ, ਉੱਥੋਂ ਸਾਰਾ ਕੁਝ ਲੈਂਦੇ ਆ ਅਸੀਂ ਤਾਂ।
ਫਿਰ ਚਾਚੀ ਘਰੇ ਸੀ। ਹਾਂ,
ਹਾਂਜੀ, ਡੈਡੀ ਦੇ ਆਉਣ ਦਾ ਟਾਈਮ ਹੋ ਗਿਆ, ਆ ਹੀ ਗਏ ਨਾ। ਮਤਲਬ ਟਾਈਮ ਦੇਖੋ ਤੁਸੀਂ ਕਿੰਨਾ ਹੋਇਆ ਫਿਰਦਾ
ਫਿਰ ਕਿੰਨਾ ਕੁ ਟਾਈਮ ਹੋ ਗਿਆ?
ਹੈ।
ਕਿੰਨਾ ਕੁ ਟਾਈਮ ਹੋ ਗਿਆ?
ਕਿੰਨਾ ਕੁ ਟਾਈਮ ਹੋ ਗਿਆ?
ਨੌ ਨੌ ਵਜੇ ਆਏ, ਕਹਿੰਦਾ ਕਿ ਘਰੇ ਆਂਦਾ ਪਿਆ ਮੈਂ,
ਹਾਂ,
ਨੌ ਵਜੇ
ਚੱਲ ਇੱਧਰ।
ਤੇ ਹੁਣ ਤੂੰ ਦਸ ਵਜਣ ਵਾਲੇ ਨੇ।
ਤੇ ਦਸ ਵਜੇ ਡੈਡੀ ਦੇ ਖਾਣੇ ਦਾ ਟਾਈਮ ਹੋ ਗਿਆ।
ਹਾਂ, ਰੋਟੀ ਵੇਖੋ, ਨਿੱਕਾ ਜਿਹਾ ਚਮਚਾ, ਠੀਕ ਹੈ, ਨਿੱਕੀ ਜਿਹੀ ਕੌਲੀ,
ਓ ਹੋ ਹੋ ਹੋ, ਧਿਆਨ ਡੈਡੀ, ਦੁੱਧ ਡੁੱਲ ਜੂਗਾ ਤੁਹਾਡਾ।
ਠੀਕ ਹੈ।
ਬਹੁਤ ਨਿੱਕਾ ਨਿੱਕਾ ਸਾਰਾ ਕੁਛ ਨਿੱਕਾ ਨਿੱਕਾ ਲੈ ਕੇ ਆਂਦਾ ਅਸੀਂ।
ਆਹੋ। ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਗਿਆ। ਤੇ ਇੱਕ ਗੱਲ ਹੋਰ, ਸਾਡੇ YouTube ਤੇ ਪੰਜਾਹ ਕੇ ਪੂਰੇ ਹੋ ਗਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਸ਼ੁਕਰੀਆ। ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਅੱਗੇ ਛੇਤੀ ਛੇਤੀ ਕਰਕੇ ਸੌ ਕੇ ਵੀ ਕਰਾਓ, ਠੀਕ ਹੈ ਜੀ।
ਹਾਂ
ਵਾਹਿਗੁਰੂ ਮਿਹਰਾਂ ਕਰੇ, ਤੰਦਰੁਸਤੀਆਂ ਬਖਸ਼ੇ ਤੁਹਾਨੂੰ, ਖੁਸ਼ ਰਹੋ ਜੀ। ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਹਾਂ, ਇੱਕ ਗੱਲ ਹੋਰ ਸੱਚ, ਨਵਦੀਪ ਦਾ ਅਠਾਰਾਂ ਤਰੀਕ ਦਾ ਬਰਥਡੇ ਹੈ।
ਕਈ
ਕਈਆਂ ਨੇ ਪੁੱਛਿਆ ਵੀ ਕੀ ਹੈ, ਬਰਥਡੇ ਹੈ ਨਵਦੀਪ ਦਾ, ਤੇ ਜਿਨ੍ਹਾਂ ਨੇ ਵੀ ਉਹਨਾਂ ਨੂੰ ਵਧਾਈ ਦਿੱਤੀ ਹੈ, ਤੇ thank you ਤੁਹਾਨੂੰ ਸਾਰਿਆਂ ਨੂੰ।
ਹਾਂ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ ਰੱਖੇ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ, ਬਾਏ।